ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਵਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਤੇ ਨਾਮ ਦੱਸ ਦੇ ਕਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੇਖ ਗਿਆ ਮਾਲ ਪਰਸੋਂ।
ਪਰਸੋਂ ਵੀਰ ਦਾ ਫੋਨ ਹੈਗਾ ਇਹਦਾ, ਆਂਦਾ ਭਾਈ ਤੁਸੀਂ ਤੇ ਖਲੋਂਦੇ ਨਾ ਹੱਥ ਬੜੇ ਮਲਦੇ, ਹੱਥ ਨਾ ਆਂਦਾ ਮਲਿਆ ਕਰੋ।
ਅੱਛਾ ਅੱਛਾ,
ਆਂਦਾ ਇਹ ਉਦਾਂ ਵੀ ਮਾੜੇ ਹੁੰਦੇ, ਹੱਥ ਨਹੀਂ ਮਲਨੇ।
ਠੀਕ ਆ।
ਮੈਂ ਅੱਜ ਵੀਰ ਦੀ ਚਲੋ ਗੱਲ ਨੋਟ ਕੀਤੀ, ਆਪਾਂ ਹੁਣ ਅੱਜ ਤੋਂ ਛੱਡਤੇ ਆ।
ਇਹ ਨਵੀਂ ਇਹ ਨਵੀਂ ਗੱਲ ਕੱਢੀ ਜੀ ਅੱਜ।
ਪਤਾ ਨੀ ਵੀਰ ਦਾ ਫੋਨ ਮੈਨੂੰ ਚੇਤਾ ਆਇਆ ਸੀ, ਆਂਦਾ ਭਾਈ ਇਹ ਕੰਮ ਨਾ ਕਰਿਆ ਕਰੋ, ਹੱਥ ਨਾ ਮਲਿਆ ਕਰੋ।
ਅੱਛਾ
ਤੇ ਮੈਂ ਉਹ ਹੱਥ ਜੀ ਤਾਂ ਪੈ ਨਹੀਂ ਨਾ ਕਿਸੇ ਵੇਲੇ।
ਅੱਛਾ,
ਚਲੋ ਮੈਂ ਵੀਰ ਜੀ ਦਾ ਠੀਕ ਆ, ਵਿਚਾਰੇ ਨੇ ਚੇਚਾ ਕੋਈ ਡੰਗਰ ਨਹੀਂ ਲੈਣਾ, ਉਹਨੇ ਤਾਂ ਫੋਨ ਕੀਤਾ ਮੈਨੂੰ ਚੇਚਾ ਚੋਰੀ ਭਰਾ ਨੇ।
ਠੀਕ ਠੀਕ ਆ। ਅੱਛਾ ਅੱਛਾ,
ਚਲੋ ਉਹਦਾ ਵੀ ਧੰਨਵਾਦ ਹੈ ਜਿਹੜਾ ਚਲੋ ਬੰਦਾ ਚੰਗੀ ਮੱਤ ਦਿੰਦਾ, ਕਈ ਮਾੜੀ ਦਿੰਦੇ ਆ। ਚਲੋ ਆਪੋ ਆਪਣੀ ਸਮਝ ਹੋਊਗੀ, ਉਹਨੂੰ ਪਤਾ ਹੋਊਗਾ, ਇਹ ਪਲੇ ਨੌਲੇਜ ਹੋਊਗੀ ਥੋੜੀ ਬਹੁਤੀ ਕੋਈ।
ਚਲੋ ਇਹਦੇ ਨਾਲ ਕੋਈ। ਅੱਛਾ
ਆਂਦਾ ਭਾਈ ਤੁਸੀਂ ਹੱਥ ਜਿਹੜੇ ਇੱਦਾਂ ਮਲਦੇ ਨਾ, ਇਹ ਨਹੀਂ ਅੱਜ ਤੋਂ ਬਾਅਦ ਮਲਨੇ।
ਅੱਛਾ, ਠੀਕ ਆ।
ਮੈਂ ਠੀਕ ਹੈ ਵੀਰ ਜੀ।
ਚਲੋ ਹੋ ਗਿਆ, ਚਲੋ ਕੋਈ ਹਿਸਾਬ ਕਿਤਾਬ।
ਹਾਂ,
ਤੇ ਅੱਜ ਦੋ ਮੱਝਾਂ ਫਿਰ ਦੋ ਗਾਵਾਂ।
ਦੋ ਮੱਝਾਂ। ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ,
ਹਾਂਜੀ, ਆਹ ਮੈਂ ਸੂਈ ਅੱਜ ਕੱਟੀ ਕੋਈ ਮਿਲ ਲੱਗੀ ਮਹੀਨੇ ਦੀ, ਕੋਈ ਡੇਢ ਮਹੀਨੇ ਦੀ ਗਿਣ ਲੈ, ਕੋਈ ਦਸ ਦਿਨ ਵੱਧ ਗਿਣ ਲੈ, ਆ ਦੋ ਡੇਢ ਦੀ ਗਿਣ ਲੈ, ਕੋਈ ਦੋ ਦੀ ਗਿਣ ਲੈ, ਆਪਾਂ ਸਾਹਮਣੇ ਹੀ ਆ ਛੋਟੀ।
ਠੀਕ ਹੈ ਜੀ। ਚਲੋ ਵੱਧ ਹੀ ਹੋਊਗੀ। ਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ, ਆਪਣੇ ਹਿਸਾਬ ਨਾਲ ਕੋਈ ਲਾ ਲੇ ਕਿੰਨੇ ਚਿਰ ਦੀ, ਦੋ ਦੀ ਆ, ਤਿੰਨਾਂ ਦੀ ਆ, ਡੇਢ ਦੀ ਆ, ਜੋ ਵੀ ਆ।
ਹਾਂਜੀ, ਹਾਂ
ਤੇ ਕਿੰਨਾ ਜੀ ਵਿੱਦਿਆ ਤੇ ਕੋਲ ਦੁੱਧ?
ਦੇਖੋ ਵੀਰ ਜੀ, ਦੁੱਧ ਛੇ ਕਿਲੋ ਜੀ।
ਛੇ ਕਿਲੋ ਹੈਗਾ ਪੱਕਾ ਦੁੱਧ।
ਇਹ ਆਈਆਂ ਹੀ ਆ, ਇਹ ਆਈਆਂ ਲਾਈਆਂ ਹੀ ਆ।
ਠੀਕ ਹੈ ਜੀ, ਤੋਰੋ ਫਿਰ ਇਹਨੂੰ।
ਹਾਂ,
ਮਿਲਦੀ ਕੱਟੀ ਤੇ ਦੋਵੇਂ ਟਾਈਮ
ਕੱਟੀ ਦੇ ਭਾਈ, ਕੱਟੀ ਦੇ ਦੇ, ਕੱਟੀ ਤੋਂ ਬਿਨਾਂ ਇੱਕ ਮਿੰਟ ਨਹੀਂ ਦੇ ਨਾ, ਇਹ ਵੱਡੀਆਂ ਨਾ ਛੋਟੀਆਂ, ਮੇਰਾ ਵੀ ਰੱਖਣਾ।
ਆ, ਮੀਡੀਅਮ ਜੇ ਕੱਦ ਆ,
ਹਾਂ ਹਾਂ
ਦੋਵਾਂ ਦੇ ਕੱਦ ਇੱਕੋ ਜਿਹੇ ਹੀ ਆ।
ਹਾਂਜੀ।
ਤੇ ਕਿੰਨਾ ਰੱਖਣਾ ਵਿੱਦਿਆ ਦਾ ਮੁੱਲ?
ਚੋਣ ਭਾਜੀ ਇੱਕ ਨੰਬਰ ਦਾ, ਚਵਾ ਚੂ ਇੱਕ ਨੰਬਰ ਦਾ, ਕੋਈ ਭੂਰ ਛੱਟਾ ਕੱਟੀ ਤੇ ਮਿਲਦੀ ਦੋਵੇਂ ਟਾਈਮ।
ਠੀਕ ਆ, ਤੇਰਾ ਮੁੱਲ
ਹਾਂਜੀ, ਇਹ ਭਾਈ ਦੇ ਦਾਂਗੇ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ, ਵਿੱਚੋਂ ਕਰਨਾ ਮਾਨਤਾ ਹੋਰ।
ਹਾਂ, ਸੰਤਾਲੀ ਦੀ ਭਾਈ ਦੇ ਦਾਂਗੇ। ਹਾਂ ਨਾ ਜੀ, ਹਾਂ
ਠੀਕ ਹੈ ਜੀ। ਤੇ ਹੁਣ ਆ ਗਿਆ ਆਪਣੇ ਕੋਲ ਦੂਸਰੇ ਨੰਬਰ ਤੇ ਨੀਲੀ ਦੀ,
ਨੀਲੀ ਦੀ, ਹਾਂ ਪਿਓਰ ਨੀਲੀ ਦੀ ਜੇ।
ਤੇ ਬੱਚੇ ਤੋਂ ਬਿਨਾਂ ਜੇ।
ਇਹਨੂੰ ਭਾਈ ਸੂਈ ਨੂੰ ਕੋਈ ਹੁਣ ਚਲੋ ਬੱਚਾ ਮਰ ਗਿਆ ਅਸੀਂ ਕਹਿ ਨਹੀਂ ਸਕਦੇ, ਸੂਈ ਨੂੰ ਵੀਹ ਤੋਂ ਪੰਜੀ ਦਿਨ ਹੋਏ ਜੇ।
ਹਾਂਜੀ,
ਚਾਰੂ ਬੜੀ ਜੋ ਵੱਲੋਂ ਕਿੰਨਾ ਪੱਠੇ ਪੁੱਠੇ ਖਾਈ ਜਾਂਦੀ ਏ।
ਅੱਛਾ। ਤੇ ਦੁੱਧ ਕਿੰਨਾ ਜੀ?
ਦੁੱਧ ਕੋ ਸੱਤ ਕਿਲੋ ਹੋਊਗਾ ਜੀ।
ਤੋਰੋ ਫਿਰ ਇਹਨੂੰ ਵੀ।
ਹਾਂ,
ਇਹ ਕਿੱਦਾਂ ਮਿਲਦੀ ਜੇ?
ਇਹ ਉਹਨਾਂ ਘਰ ਤੇ ਭਾਈ ਮਿਲੀ ਪਹਾੜੇ ਦੀ, ਹੁਣ ਆਪਣੇ ਕੋਲ ਕਿਸੇ ਵੇਲੇ ਦਿਹਾੜੀ ਡੰਗ ਟੀਕਾ ਲਵਾ ਸਕਦੀ ਹੈ, ਮੈਂ ਆਪਾਂ ਕਹੀਏ।
ਅੱਛਾ ਜੀ, ਠੀਕ ਹੈ ਜੀ,
ਉਹ ਬੰਦੇ ਦੋਵੇਂ ਪਿਓ ਪੁੱਤ ਆ, ਬੜੇ ਮਰਮਾਨ ਨਾਲ ਝੋਲੀ ਦਾ, ਅਗਲੀ ਪਿਓ ਝੋਲੀ ਦਾ, ਅਗਲੀ ਪੁੱਤ ਚੋ ਹੱਥ 'ਚ ਪਈ ਇਹਨਾਂ ਦੇ।
ਠੀਕ ਹੈ ਜੀ।
ਹਾਂ, ਉਹਦਾ ਜ਼ਿਆਦਾ ਡੰਗਰ ਮੁੰਡਾ ਹੀ ਚੋਂਦਾ ਉਹਨਾਂ ਦਾ, ਉਹ ਤੇ ਥੋੜਾ ਠੀਕ ਠਾਕ ਨਹੀਂ ਰਹਿੰਦਾ, ਉਹਦਾ ਬੀਪੀ ਬੜਾ ਵੱਧਦਾ ਆ, ਉਹ ਠੀਕ ਨਹੀਂ ਰਹਿੰਦਾ ਤੇ ਮੁੰਡਾ ਹੀ ਚੋਂਦਾ ਜ਼ਿਆਦਾ ਡੰਗਰ ਦੇ।
ਠੀਕ ਆ। ਅੱਛਾ, ਇਹ ਲੱਗਦਾ ਤੁਹਾਡੇ ਕਿਸੇ ਖਾਸ ਬੰਦਿਆਂ ਕਹੀਂ ਆਈ ਆ।
ਹਾਂ ਜੀ, ਇਹ ਤਾਂ ਹੀ ਪਤਾ ਉਹਦਾ ਬੀਪੀ ਵੱਧਦਾ ਜਾਂਦਾ ਬੜਾ।
ਉਹੀ ਤਾਂ ਨਹੀਂ ਜਿਹੜੇ ਕਹਿੰਦੇ ਹੁੰਦੇ ਪੈਗ ਪੁਗ ਲਾ ਲੈਂਦੇ ਆ?
ਨਹੀਂ ਨਹੀਂ, ਪੈਗ ਵਾਲੇ ਨੇ ਗਏ, ਸੋਫੀ ਬੰਦੇ ਆ ਇਹ, ਪੈਗ ਦੇ ਲਾਗੇ ਨਹੀਂ ਜਾਂਦੇ।
ਅੱਛਾ, ਇਹ ਦੂਸਰੇ। ਅੱਛਾ, ਇਹ ਦੂਸਰੇ ਬੰਦੇ।
ਆਹੋ, ਐਵੇਂ ਮੁੜ ਕੇ ਫੋਨ ਵੇਖ ਕੇ ਵੀਡੀਓ ਗਾਲਾਂ ਕੱਢਣਗੇ।
ਅੱਛਾ,
ਇਹ ਸੋਫੀ ਬੰਦੇ, ਰੱਬ ਦਾ ਨਾਂ ਲੈਣ ਵਾਲੇ ਬੰਦੇ।
ਤੇ ਇਹਦਾ ਮੁੱਲ ਇਹਦਾ ਮੁੱਲ
ਥਾਣ ਛੱਡਾ ਵੇਖੋ, ਚੋਣ ਭਾਜੀ ਬੜੀ ਵਧੀਆ ਜੀ। ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ।
ਹਾਂ, ਅੱਜ ਦੇਖੋ ਸਾਫ ਵੇਖੋ, ਥਣ ਵੇਖੋ ਕਿੱਡੀ ਗੱਲ ਭਾਜੀ।
ਤੇ ਦੁੱਧ ਸੱਤ ਲੀਟਰ ਪੱਕਾ ਜੀ ਇਹਦੇ ਕੋਲ?
ਚੋ ਕੇ ਖੜੇ ਕੋਈ ਲੀਟਰ ਮਾਰ ਖੜੇ, ਚਵਾ ਗਲਤ ਹੋਵੇ ਬਾਅਦ ਭਾਜੀ ਨਹੀਂ ਮੈਂ ਵੱਧ ਘੱਟ ਖਾਈ ਸਕਦੇ, ਅੱਧਾ ਕਿਲੋ ਪਾ ਵੱਧ ਕਰਦੇ ਉਹ ਚਲੋ ਕਿਸੇ ਵਾਧਾ ਘੱਟ।
ਅੱਛਾ,
ਹੁਣ ਸਾਡੇ ਕੋਲ ਆਈ ਹੈ, ਫਿਰ ਗਾਂਹ ਚੱਲ ਜਣੀ ਆ।
ਠੀਕ ਆ।
ਬਾਕੀ ਚੋਣ ਇੱਕ ਨੰਬਰ ਦੀ, ਚਾਲੂ ਬੜੀ ਜੇ
ਤੇ ਵਿੱਚੋਂ ਕਰਨਾ ਮਾਨਤਾਨ?
ਭਾਜੀ। ਇਹ ਸਾਢੇ ਪੰਤਾਲੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ।
ਹਾਂ,
ਤੇ ਹੁਣ ਗਾਵਾਂ ਦੋ ਵਿਖਾ ਦਈਏ। ਪਹਿਲਾਂ ਇੱਕ ਆਹੀ ਗਾਂ ਤੁਹਾਨੂੰ ਦਿਖਾਉਣੀ ਹੈ। ਦੋਵੇਂ ਜਰਸੀ ਕ੍ਰੋਸ ਦੀਆਂ ਹੀ ਆ। ਤੇ ਇਹਦੇ ਥਣ ਦੇਖ ਸਕਦੇ ਲਾਗੇ ਦਾ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਕੋਲ ਹੋਊਗਾ ਅੱਠ ਕਿਲੋ, ਪਰ ਆਪਾਂ ਸਾਢੇ ਸੱਤ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ ਜੀ।
ਜਿਹੜਾ ਲੀਟਰ ਮਾਰ ਕੇ ਚੋਣ ਇੱਕ ਨੰਬਰ ਦੀ ਜੇ, ਚਵਾ ਨੂੰ ਵਧੀਆ ਲੱਗਾ ਜੇ।
ਤੋਰੋ ਫਿਰ ਇਹਨੂੰ। ਇਹਦਾ ਬੱਚਾ ਹੈਗਾ ਕਿ ਨਹੀਂ?
ਨਹੀਂ, ਇਹਦਾ ਨਹੀਂ ਬੱਚਾ ਹੈਗਾ।
ਇਹ ਬੱਚੇ ਤੋਂ ਬਿਨਾਂ ਹੀ ਹੈ।
ਹਾਂ, ਪਰ ਬਣੀ ਹੈਗੀ ਜੇ ਡੇਢ ਮਹੀਨੇ ਦੀ, ਆਪਾਂ ਨੇ ਚੈੱਕ ਕਰਾਈ ਹੈ। ਤੁਸੀਂ ਵੀ ਛੇਤੀ ਆ ਗਏ ਨਾ ਤੁਹਾਡੇ ਕੋਲ।
ਠੀਕ ਹੈ ਜੀ।
ਦੱਸਿਆ ਨਾ ਭਾਈ ਬਣੀ ਹੈ, ਪਰ ਆਪਾਂ ਚੈੱਕ ਚੁੱਕ ਨਹੀਂ ਕਰਾਈ। ਗਾਵਾਂ ਇਦਾਂ ਨਾ ਬੜੀਆਂ ਨਿਕਲੀਆਂ ਗੱਭਣਾਂ ਗਈਆਂ ਨੇ ਜਾ ਕੇ।
ਠੀਕ ਆ।
ਹਾਂ, ਪਰ ਆਪਾਂ ਚੈੱਕ ਨਹੀਂ ਕਰਾਈ, ਤੁਸੀਂ ਵੀ ਛੇਤੀ।
ਇਹ ਆ ਕਿ ਚਲੋ ਕੋਈ ਜਾ ਕੇ ਚੈੱਕ ਕਰਾ ਲੇ ਹਨਾ ਇੱਕ ਵਾਰੀ।
ਹਾਂਜੀ, ਤੁਹਾਨੂੰ ਵੀ ਛੇਤੀ ਮਾੜੇ ਜਿਹਾ, ਤੁਸੀਂ ਆਖਿਆ ਛੇਤੀ ਆਏ ਨਹੀਂ, ਮੈਂ ਚੈੱਕ ਕਰਾਉਣੀ ਹੁੰਦਾ,
ਠੀਕ ਆ।
ਪਰ ਆਪਾਂ ਗਰੰਟੀ ਨਹੀਂ ਭਾਜੀ ਕੋਈ ਦੇਣੇ ਦੀ।
ਗਰੰਟੀ ਕੋਈ ਨਹੀਂ ਹੈ ਇਹਦੀ, ਰੇਟ ਇਹਦਾ ਖਾਲੀਆਂ ਵਾਲਾ ਹੀ ਹੋਊਗਾ।
ਆਹੋ,
ਬਸ ਇੱਕ ਦੱਸਿਆ ਹੀ ਆ ਵੀ ਹਾਂ ਜੀ ਗਾੜੀ ਬਣੀ ਹੈ, ਕੋਈ ਵੀਰ ਆਪਣੀ ਚੈੱਕ ਕਰਵਾ ਸਕਦਾ।
ਦੱਸਿਆ ਭਾਈ, ਜਿੱਦਾਂ ਉਹਨਾਂ ਦੱਸਿਆ ਉਦਾਂ ਆਪਾਂ ਦੱਸਦਾ।
ਕੋਈ ਵੀਰ ਉਸ ਹਿਸਾਬ ਨਾਲ ਫਿਰ ਸਾਂਭ ਕਰ ਲੈਂਦਾ ਵਾ। ਤੇ
ਹਾਂਜੀ, ਚੋਣ ਭਾਜੀ ਇੱਕ ਨੰਬਰ ਦੀ, ਚਵਾ ਪੂਰ ਛੱਟਾ, ਥਣ ਘਾਟ ਵੱਧ ਜ਼ਿੰਮੇਵਾਰੀ ਆਪਣੀ ਉਹਦੀ।
ਤੇ ਇਹਦਾ ਮੁੱਲ
ਇਹ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ, ਛੋਟ ਛਾਟ ਵਿੱਚੋਂ।
ਹਾਂਜੀ, ਸਤਾਰਾਂ ਦੀ ਭਾਜੀ ਪੂਰੇ ਦੀ ਹਾਂ ਨਹੀਂ ਦੇਣੀ ਏ, ਇਹ ਚੋਂ ਸੌ ਰੁਪਇਆ ਛੋੜ ਹੀ ਨਹੀਂ ਬਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਵੇਖੋ, ਇਹ ਨਹੀਂ ਕੋਈ ਭੁੜਕਣ ਵਾਲੀ ਹੈ, ਠੰਡੀ ਧੀਰੀ ਜਰਾ ਵੇਲੋ।
ਤੇ ਹੁਣ ਆ ਗਈ ਆਪਣੇ ਕੋਲ। ਠੀਕ ਹੈ।
ਜੇ ਕਈ ਗਾਵਾਂ ਦੀ ਲੱਤਾਂ ਲੁੱਤਾਂ ਮਾਰਨ ਵਾਲੀਆਂ ਨਾ, ਠੰਡੀ ਧੀਰੀ ਵੇਲੋ, ਭਾਵੇਂ ਜਿੱਦਾਂ ਦੀ ਮਰਜ਼ੀ ਬਹਿ ਜਾਓ।
ਠੀਕ ਹੈ।
ਆਹੋ,
ਬਾਕੀ ਥੱਲੇ ਵੀ ਕਾਫੀ ਸਫਾਈ ਚ ਹੈਗੀ ਵੀ ਜਰਸੀ ਚ ਆ ਜਿਹੜੀ।
ਹਾਂ, ਆਹ ਕੋਲੇ ਆਓ, ਉਹਨੇ ਲਿਆਓ ਮੜਿਆ ਆ ਨਾ, ਬੱਚੇ ਨੇ ਕੱਟ ਜੇ ਮਾੜੇ ਮਾੜੇ ਨਾ ਥਾਣਾ ਜਿੱਦਾਂ ਨਾ, ਆਹੋ ਅੱਜ ਤਾਂ ਮਾੜੇ ਮਾੜੇ ਨਾ ਹੁੰਦੇ, ਬੱਚਾ ਮੂੰਹ ਮਾ ਮਾਰਦਾ ਰਿਹਾ ਕਿਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਹਾਂ ਜੀ ਦਾ ਬੱਚਾ ਇਹ ਸੂਈ ਕੋਈ ਵੀਹਾਂ ਪੰਜੀਆਂ ਦਿਨਾਂ ਦੇ ਲੱਗ ਜਾ ਕੇ, ਮਹੀਨੇ ਦੇ ਲੱਗ ਜਾ ਕੇ ਹੈਗੀ ਆ।
ਤੇ ਆਹ ਬੱਚਾ ਜਿਹਦਾ ਕਿ ਬੱਕੀ ਜੇ ਮਗਰ?
ਆਪਾਂ ਹੁਣ ਕਹਿ ਦਈਏ ਬੱਚਾ ਨਿੱਕਾ ਜਿਹਾ ਵਾ, ਪੰਦਰਾਂ ਦਿਨ ਸੂਈ ਵੀਹਾਂ ਦੀ, ਮਹੀਨੇ ਦੇ ਕਿਹੜੇ ਸੂਈ ਹੈ, ਘਰ ਵਾਲੇ ਵੀ ਆਂਦੇ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਭਾਈ ਕੋਲ ਹੈਗਾ ਨੌ ਕਿਲੋ, ਪਰ ਆਪਾਂ ਠੰਡਾ ਦੁੱਧ ਨਾਲ ਅੱਠ ਕਿਲੋ ਦੀ ਗਰੰਟੀ ਦੇਵਾਂਗੇ ਜੀ, ਜਿਹੜਾ ਠੰਡਾ ਦੁੱਧ ਆ।
ਅੱਛਾ, ਤੋਰੋ ਫਿਰ ਇਹਨਾਂ ਵੀ। ਪੱਕਾ ਦੁੱਧ ਜਿਹੜਾ ਅੱਠ ਲੀਟਰ ਹੈਗਾ ਵਾ।
ਨੌ ਤੋਂ ਭਾਈ ਬਾਹਰ ਹੋਊਗਾ।
ਠੀਕ ਹੈ ਜੀ।
ਹਾਂ,
ਹੈਗੀ ਇਹ ਵੀ ਜਰਸੀ ਚ।
ਪਰ ਸੀਲ ਬੜੀ ਹੁੰਦਾ,
ਇਹ ਹੈ ਕਿ ਗਰਮੀ ਦਾ ਮੌਸਮ ਹੁਣ ਗਾੜੀ ਆਉਣ ਡਿਆ ਵਾ।
ਇਹ ਨਹੀਂ ਆਵੇ ਕੋਈ, ਇਹ ਨਹੀਂ ਕੋਈ ਲੱਤ ਮਾਰਨੀ, ਵੇਖੋ ਜਿੱਥੇ ਮਰਜ਼ੀ ਬੈਠੇ ਰਹੋ।
ਠੀਕ ਹੈ ਜੀ।
ਹਾਂ ਹਾਂ,
ਤੇ ਸੰਘਣਾ ਦੁੱਧ ਹੁੰਦਾ ਇਹਨਾਂ ਗਾਵਾਂ ਦੇ। ਇੱਕ ਵਾਰੀ ਚਿਹਰਾ ਦਿਖਾ ਦਈਏ ਤਾਂ ਆਪਾਂ। ਹਾਂ, ਦੇਖ ਸਕਦੇ ਜੀ। ਠੀਕ ਹੈ ਜੀ, ਲੈ ਜਾਓ ਜੀ।
ਤੇ ਇਹਦਾ ਮੁੱਲ ਵੀਰ ਜੀ?
ਇਹ ਵੀ ਆਪਾਂ ਲਾਗੋਂ ਲਈ, ਦੂਰੋਂ ਨਹੀਂ। ਆਪਾਂ ਸੱਜਣ ਮਿੱਤਰ ਮੁੰਡਾ ਗੱਗੋਮਾਹਲ ਦਾ ਸੂਪੀਆਂ ਦਾ, ਆਪਾਂ ਉਹਦੇ ਕੋਲ ਲਈ ਆ, ਦੂਰੋਂ ਨਹੀਂ ਆਈ ਇਹ ਵੀ।
ਅੱਛਾ, ਠੀਕ ਆ। ਕਿੰਨੇ ਦੀ ਦੇਣੀ ਆ ਜੀ?
ਇਹ ਭਾਈ ਦੇ ਦਾਂਗੇ ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ।
ਹਾਂ, ਛੱਬੀ ਹਜ਼ਾਰ ਦੀ ਭਾਈ ਹਾਂ ਨਾ ਲਵਾਂਗੇ, ਇਹ ਚੋਂ ਛੋੜ ਹੀ ਸਿਰਫ ਇੱਕ ਸੌ ਹੋਊਗੀ ਛੱਬੀ ਹਜ਼ਾਰ ਦੀ।
ਵਿੱਚੋਂ ਕਰਨਾ ਮਾਣ ਤਾਨ? ਠੀਕ ਹੈ ਜੀ। ਤੇ ਦੁੱਧ ਅੱਠ ਲੀਟਰ ਪੱਕਾ ਚਵਾ ਕੇ ਦੋਗੇ?
ਬਾਕੀ ਭਾਈ ਲੀਟਰ ਵਾਲਾ ਵੇਖੋ, ਸੀਲ ਦਾ ਕੋਈ ਮੁੱਲ ਹੀ ਨਹੀਂ ਹੈਗਾ ਤੇ ਬਹੁਤੀ ਸੀਲ ਆ ਤੇ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹੋਰ ਬਸ ਇਹੋ ਕਹਿਣਾ, ਬਾਕੀ ਆਪਣੀ ਚੋ ਚਵਾ ਕੇ ਪਾਸ ਕਰਕੇ ਖੜ ਬਸ।
ਆਪਣੇ ਕੋਈ ਇੱਥੇ ਆ ਕੇ ਤਸੱਲੀ ਕਰਕੇ ਖੜਾ ਹਨਾ।
ਹਾਂ।
ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।